ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰੀ ਸੰਗਤ ਨੂੰ, ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਗੁਰੂ ਰਾਮਦਾਸ ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਦੇ ਸਦਕਾ ਲੱਖਾਂ ਕਰੋੜਾਂ ਮਰੀਜ਼ਾਂ ਨੂੰ ਹੁਣ ਤੱਕ ਆਪਾਂ ਠੀਕ ਕਰ ਚੁੱਕੇ ਹਾਂ। ਨੈੱਟ ਤੇ ਤੁਹਾਡੇ ਵੀਡੀਓ ਨੇ, ਵੱਡੀਆਂ ਵੱਡੀਆਂ ਬਿਮਾਰੀਆਂ ਦੇ ਨਾਲ ਜਿਹੜੇ ਜੂਝ ਰਹੇ ਸੀਗੇ, ਅੱਤ ਦੇ ਦੁਖੀ ਸੀਗੇ, ਕਿਤੋਂ ਠੀਕ ਨਹੀਂ ਸੀ ਹੋ ਰਹੇ, ਉਹਨਾਂ ਨੂੰ ਠੀਕ ਕੀਤਾ ਬਾਬਾ ਸ਼੍ਰੀ ਚੰਦ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਮਿਲਦੇ ਹਾਂ। ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ, ਜੂਝ ਰਹੇ ਹੋ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਹੋ, ਠੀਕ ਹੀ ਨਹੀਂ ਹੋ ਰਹੇ, ਸਰੀਰ ਹੋਰ ਖਰਾਬ ਹੋ ਰਿਹਾ, ਤਾਂ ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਸੋ ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਬਰੇਟਾ ਵੀ ਹੈ, ਸੁਨਾਮ ਵੀ ਹੈ ਤੇ ਲਹਿਰਾ ਗਾਗਾ ਵੀ ਹੈ। ਇਹ ਸਾਰੇ ਸ਼ਹਿਰ ਨੇੜੇ ਨੇ। ਹਰ ਐਤਵਾਰ ਨੂੰ ਆਪਾਂ ਮਿਲਦੇ ਹਾਂ। ਅੱਜ ਜਿਸ ਬਿਮਾਰੀ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਸਾਡੀਆਂ ਅੱਖਾਂ ਨਾਲ ਸੰਬੰਧਿਤ ਬਿਮਾਰੀ। ਸਿਆਣੇ ਕਹਿੰਦੇ ਆ, ਦੰਦ ਗਿਆ ਸਵਾਦ ਗਿਆ, ਅੱਖ ਗਈ ਜਹਾਨ ਗਿਆ। ਇਹ ਸਾਡੀਆਂ ਆਪਣੀਆਂ ਬੇਵਕੂਫੀਆਂ ਨੇ। ਸਾਡਾ ਖਾਣ ਪੀਣ ਇੱਦਾਂ ਦਾ ਗਲਤ ਹੋ ਗਿਆ, ਪ੍ਰਦੂਸ਼ਣ ਇੰਨਾ ਅਸੀਂ ਕਰ ਦਿੱਤਾ, ਦਰਖਤ ਅਸੀਂ ਵੱਢ ਦਿੱਤੇ, ਸ਼ੁੱਧ ਹਵਾ ਨਹੀਂ ਰਹੀ, ਸ਼ੁੱਧ ਵਾਤਾਵਰਨ ਨਹੀਂ ਰਿਹਾ, ਸਭ ਕੁਛ ਅਸੀਂ ਆਪਣੇ ਹੱਥੀਂ ਸਾਰਾ ਕੁਛ ਖਰਾਬ ਕਰ ਲਿਆ। ਉਹ ਹੁਣ ਉਹਦਾ ਅਸਰ ਵੀ ਸਾਡੀ ਸਿਹਤ 'ਤੇ ਹੀ ਪਏਗਾ, ਉਹਦਾ ਬੁਰਾ ਅਸਰ ਵੀ ਸਾਡੀ ਸਿਹਤ 'ਤੇ ਹੀ ਪੈਣਾ। ਸੋ ਅੱਜ ਅਸੀਂ ਵੇਖ ਰਹੇ ਹਾਂ ਛੋਟੇ ਛੋਟੇ ਬੱਚਿਆਂ ਦੀਆਂ ਅੱਖਾਂ ਦੇ ਉੱਤੇ ਛੇ ਛੇ, ਸੱਤ ਸੱਤ, ਅੱਠ ਅੱਠ, ਨੌ ਨੌ, ਗਿਆਰਾਂ ਗਿਆਰਾਂ ਨੰਬਰ ਤੱਕ ਦੀਆਂ ਐਨਕਾਂ ਲੱਗੀਆਂ ਹੋਈਆਂ। ਬ ਜਿੰਨਿਆਂ ਨੂੰ ਜਵਾਨੀ 'ਚ ਆਉਣਾ, ਹੋ ਸਕਦਾ ਅੱਖਾਂ ਦੀਆਂ ਨਿਗਾਹ ਹੀ ਖਤਮ ਹੋ ਜਾਣ। ਇੰਨਾ ਮਾੜਾ ਜ਼ਮਾਨਾ ਆ ਗਿਆ। ਅਸੀਂ ਵੇਖਦੇ ਹਾਂ ਛੋਟੇ ਬੱਚਿਆਂ ਦੇ ਕਾਲਾ ਮੋਤੀਆ, ਚਿੱਟਾ ਮੋਤੀਆ ਆ ਗਿਆ, ਕਿਉਂਕਿ ਇੱਕ ਇੱਦਾਂ ਦਾ ਸਿਸਟਮ ਇੱਦਾਂ ਦਾ ਹੋ ਗਿਆ ਵੀ ਫੋਨ ਦਾ ਖਹਿੜਾ ਨਹੀਂ ਛੱਡਦੇ, ਟੈਲੀਵਿਜ਼ਨਾਂ ਦਾ ਖਹਿੜਾ ਨਹੀਂ ਛੱਡਦੇ, ਖਾਣ ਪੀਣ ਇੱਦਾਂ ਦਾ ਹੋ ਗਿਆ, ਤਲੀਆਂ ਹੋਈਆਂ ਚੀਜ਼ਾਂ ਸਾਰੀਆਂ ਹੋ ਗਈਆਂ, ਮੈਦੇ ਵਾਲੀਆਂ ਹੋ ਗਈਆਂ, ਆਲਾ ਦੁਆਲਾ ਪ੍ਰਦੂਸ਼ਣ ਹੋ ਗਿਆ। ਇਹਦਾ ਅਸਰ ਵੀ ਸਾਡੇ 'ਤੇ ਪੈਣਾ, ਸਾਡੇ ਬੱਚਿਆਂ 'ਤੇ ਪੈਣਾ। ਇਸ ਕਰਕੇ ਪਹਿਲੇ ਨੰਬਰ 'ਤੇ ਮੈਂ ਹੱਥ ਜੋੜ ਕੇ ਕਹਿੰਦਾ, ਵੱਧ ਤੋਂ ਵੱਧ ਆਪਦੇ ਜੀਵਨ ਦੇ ਵਿੱਚ ਰੁੱਖ ਲਾਓ, ਵਾਤਾਵਰਨ ਨਾਲ ਪਿਆਰ ਕਰੋ, ਕੁਦਰਤ ਨਾਲ ਪਿਆਰ ਕਰੋ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕੁਦਰਤ ਕਰਕੇ ਵਸਿਆ ਸੋਈ, ਵਕਤ ਵਿਚਾਰੇ ਸੋ ਬੰਦਾ। ਇਹ ਸਾਰਾ ਕੁਛ ਮਾਲਕ ਨੇ ਸਾਨੂੰ ਕੁਦਰਤ ਨਾਲ ਓਤ-ਪੋਤ ਕੀਤਾ ਹੋਇਆ। ਇੱਕ ਕੁਦਰਤ ਇੱਕ ਅਸੀਂ, ਦੋ ਹੀ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਓ। ਦੋ ਚੀਜ਼ਾਂ, ਇੱਕ ਸਰੀਰ ਸਾਜ ਤੇ ਇੱਕ ਕੁਦਰਤ, ਦੋਨੇ ਆਪਸ ਵਿੱਚ ਓਤ-ਪੋਤ ਹੈ। ਬੇਨਤੀ ਕਰਦਾ ਆਲੇ ਦੁਆਲੇ ਨੂੰ ਸਾਫ਼ ਰੱਖਿਆ ਕਰੋ, ਪ੍ਰਦੂਸ਼ਣ ਨਾ ਕਰਿਆ ਕਰੋ, ਕੁਦਰਤ ਨਾਲ ਵੱਧ ਤੋਂ ਵੱਧ ਪਿਆਰ ਪਾਓ, ਦਰਖਤ ਲਾਓ, ਜੜੀ ਬੂਟੀਆਂ ਲਾਇਆ ਕਰੋ, ਉਹਨਾਂ ਨਾਲ ਇਸਤੇਮਾਲ ਕਰਿਆ ਕਰੋ, ਕੁਦਰਤ ਨਾਲ ਜੁੜੀਏ। ਅੱਜ ਜਿਹੜਾ ਵਿਸ਼ਾ ਹੈ ਉਹ ਹੈ ਅੱਖ ਦਾ। ਜਿੱਡਾ ਮਰਜ਼ੀ ਕਾਲਾ ਮੋਤੀਆ ਕਿਸੇ ਦੀ ਅੱਖ ਦੇ ਉੱਤੇ ਆ ਗਿਆ, ਚੈਲੰਜ ਕਰਕੇ ਕਹਿਣਾ, ਗਰੰਟੀ ਨਾਲ ਕਹਿਣਾ, ਕਾਲਾ ਮੋਤੀਆ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰ ਦਿੰਦੇ ਹਾਂ। ਚਿੱਟਾ ਮੋਤੀਆ ਪਹਿਲੇ ਮਹੀਨੇ ਦੇ ਵਿੱਚ ਅੱਖ ਤੋਂ ਖਤਮ ਕਰ ਦਿੰਦੇ ਹਾਂ। ਕਿਸੇ ਬੱਚੇ ਦੇ ਐਨਕ ਲੱਗੀ ਹੈ ਚਾਹੇ ਗਿਆਰਾਂ ਨੰਬਰ ਦੀ, ਤਿੰਨ ਮਹੀਨੇ ਦਵਾਈ ਖਾਣ ਵਾਲੀ ਤੇ ਪਾਉਣ ਵਾਲੀ ਚੱਲੂਗੀ, ਐਨਕ ਪਹਿਲੇ ਮਹੀਨੇ 'ਚ ਲਾ ਕੇ ਸਿੱਟ ਦਿਓ। ਨਿਗਾਹ ਕਿੰਨੀ ਮਰਜ਼ੀ ਕਮਜ਼ੋਰ ਹੈ, ਸੂਈ 'ਚ ਧਾਗਾ ਨਹੀਂ ਪੈਂਦਾ, ਚੱਕਰ ਆਉਂਦੇ ਆ, ਪਹਿਲੇ ਮਹੀਨੇ 'ਚ ਓਕੇ ਕਰ ਦਿਆਂਗੇ। ਇਹ ਸਾਡੇ ਚੈਲੰਜ ਨੇ ਆਯੁਰਵੇਦ ਦੇ। ਜੜੀ ਬੂਟੀਆਂ ਤੇ ਮਾਣ ਹੈ ਸਾਨੂੰ। ਜਿਹੜੀ ਤੁਸੀਂ ਦਵਾਈ ਬਣਾਉਣੀ ਹੈ, ਜਿਹੜੀ ਅਸੀਂ ਬਣਾ ਕੇ ਦਿੰਨੇ ਆ, ਉਹ ਤੁਸੀਂ ਨੋਟ ਕਰ ਲਓ, ਅੱਗੇ ਦੱਸ ਸਕਦੇ ਹੋ, ਆਪ ਬਣਾ ਕੇ ਵਰਤ ਸਕਦੇ ਹੋ। ਜੇ ਨਹੀਂ ਬਣਾ ਸਕਦੇ ਤਾਂ ਹਰ ਐਤਵਾਰ ਨੂੰ ਮੈਨੂੰ ਮਿਲ ਕੇ ਆਪਣੀ ਕੋਈ ਵੀ ਬਿਮਾਰੀ ਹੈ ਅੱਖ ਦੀ, ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ, ਸ਼ਰਤੀਆ ਇਲਾਜ। ਹਾਂਜੀ, ਇਹਦੇ ਵਿੱਚ ਜਿਹੜੀ ਪਹਿਲਾਂ ਪਾਉਣ ਵਾਲੀ ਦਵਾਈ ਬਣਾਉਣੀ ਆ ਉਹ ਨੋਟ ਕਰ ਲਓ। ਪੰਜਾਹ ਪੰਜਾਹ ਗ੍ਰਾਮ ਸਾਰੀਆਂ ਚੀਜ਼ਾਂ ਲੈ ਲੈਣੀਆਂ। ਨਿੰਬੂ ਦਾ ਰਸ, ਜਿਹੜਾ ਕਾਗਜ਼ੀ ਨਿੰਬੂ ਹੁੰਦਾ ਜਿਹਦੇ ਵਿੱਚ ਬੀਜ ਘੱਟ ਹੁੰਦੇ ਆ, ਪੰਜਾਹ ਗ੍ਰਾਮ ਲੈ ਲੈਣਾ, ਰਸ ਕੱਢ ਕੇ ਕੱਪੜ ਛਾਣ ਕਰ ਲੈਣਾ, ਕਿਉਂਕਿ ਅੱਖ ਦੇ ਵਿੱਚ ਪਾਉਣਾ, ਕੋਈ ਕਿਣਕਾ ਨਾ ਹੋਵੇ ਉਹਦੇ 'ਚ। ਤਿੰਨ ਚਾਰ ਪਰਤਾਂ ਕੱਪੜੇ ਦੀ ਕਰਕੇ ਉਹਦੇ ਵਿੱਚ ਦੀ ਪੁਣ ਲੈਣਾ। ਨਿੰਬੂ ਦਾ ਰਸ, ਬੇਦਾਨਾ ਨਿੰਬੂ ਕਹਿੰਦੇ ਆ ਜਿਹਨੂੰ, ਕਾਗਜ਼ੀ ਨਿੰਬੂ ਕਹਿੰਦੇ ਆ, ਪੰਜਾਹ ਗ੍ਰਾਮ। ਅਦਰਕ ਲੈ ਲੈਣਾ ਵਧੀਆ ਸਾਫ ਸੁਥਰਾ, ਪੰਜਾਹ ਗ੍ਰਾਮ ਰਸ ਉਹਦਾ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਅੱਗੇ ਆ ਗਿਆ ਸ਼ਹਿਦ, ਇਹ ਲੈਣਾ ਤੁਸੀਂ ਸੌ ਗ੍ਰਾਮ। ਫਿਰ ਅੱਗੇ ਆ ਗਿਆ ਕੇਸਰ, ਇਹ ਤੁਸੀਂ ਲੈਣਾ ਹੈਗਾ ਆਪਣਾ ਪੰਜਾਹ ਐਮ ਜੀ, ਬਲਕਿ ਇੱਕ ਗ੍ਰਾਮ ਲੈ ਲਓ, ਬਹੁਤ ਹੈ। ਅੱਗੇ ਆ ਗਿਆ ਤੁਸੀਂ ਦੇਸੀ ਗਊ ਦਾ ਪਿਸ਼ਾਬ, ਇਹ ਵੀ ਲੈਣਾ ਤੁਸੀਂ ਪੰਜਾਹ ਗ੍ਰਾਮ। ਫਿਰ ਆ ਗਿਆ ਗੰਢਾ, ਚਿੱਟਾ ਗੰਢਾ ਹੁੰਦਾ ਜਿਹੜਾ, ਉਹਦਾ ਰਸ ਪੰਜਾਹ ਗ੍ਰਾਮ। ਫਿਰ ਇੱਕ ਕਿੰਨੂ ਹੁੰਦਾ, ਇੱਕ ਸੰਤਰਾ, ਜਿਹੜਾ ਸੰਤਰਾ ਹੁੰਦਾ ਉਹਦੇ ਛਿੱਲੜਾਂ ਦਾ ਰਸ ਕੱਢ ਲੈਣਾ ਪੰਜਾਹ ਗ੍ਰਾਮ।
ਅੱਗੇ ਆ ਗਿਆ ਜੀ ਜਿਹੜਾ ਹੈਗਾ ਚਿੱਟਾ ਚੰਦਨ, ਉਹ ਲੈ ਲੈਣਾ ਤੁਸੀਂ ਪੰਜਾਹ ਗ੍ਰਾਮ। ਲਾਲ ਚੰਦਨ ਵੀ ਲੈ ਲੈਣਾ ਪੰਜਾਹ ਗ੍ਰਾਮ, ਰਤਨ ਜੋਤ ਵੀ ਲੈ ਲੈਣਾ ਪੰਜਾਹ ਗ੍ਰਾਮ। ਅੱਗੇ ਲੈ ਲੈਣਾ ਗੁਲਾਬ ਦਾ ਅਰਕ। ਫਿਰ ਆ ਗਿਆ ਆਮਲਾ ਰਸ, ਔਲਿਆਂ ਦਾ ਰਸ ਪੰਜਾਹ ਗ੍ਰਾਮ। ਫਿਰ ਨਿੰਬੂ ਦੇ ਪੱਤਿਆਂ ਦਾ ਰਸ, ਫਿਰ ਨਿੰਬੂ ਸੱਤ, ਨਿੰਬੂ ਸੱਤ ਹੈ ਜਿਹੜਾ ਉਹ ਲੈਣਾ ਤੁਸੀਂ ਸਿਰਫ ਪੰਜ ਗ੍ਰਾਮ। ਅੱਗੇ ਆ ਗਿਆ ਜੀ ਸਮੁੰਦਰ ਝੱਗ, ਇਹ ਲੈਣੀ ਹੈ ਤੁਸੀਂ ਵੀਹ ਗ੍ਰਾਮ। ਦੇਸੀ ਕਪੂਰ ਇਹ ਲੈਣਾ ਤੁਸੀਂ ਸਿਰਫ ਦੋ ਗ੍ਰਾਮ ਭੀਮਸੈਨੀ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਕ ਬੋਤਲ ਦੇ ਵਿੱਚ ਪਾ ਕੇ ਪੀਸ ਕੇ ਇਹਨਾਂ ਨੂੰ ਰੱਖ ਦਿਓ ਕੋਠੇ ਦੀ ਛੱਤ ਦੇ ਉੱਤੇ। ਪੰਦਰਾਂ ਤੋਂ ਵੀਹ ਦਿਨ ਇਹਨੂੰ ਧੁੱਪ ਲੱਗਣ ਦਿਓ ਚੰਗੀ ਤਰ੍ਹਾਂ। ਉਦੋਂ ਬਾਅਦ ਇਹਨੂੰ ਹੇਠਾਂ ਉਤਾਰ ਕੇ ਕੱਪੜ ਛਾਣ ਦੁਬਾਰੇ ਫਿਰ ਚੰਗੀ ਤਰ੍ਹਾਂ ਕਰ ਲੈਣਾ। ਇਹ ਬਣ ਗਈ ਤੁਹਾਡੀ ਪਾਉਣ ਵਾਲੀ ਦਵਾਈ ਅੱਖ 'ਚ। ਇਹਦੀਆਂ ਦੋ ਬੂੰਦਾਂ ਇੱਧਰ, ਦੋ ਬੂੰਦਾਂ ਇੱਧਰ, ਸਵੇਰੇ, ਦੁਪਹਿਰੇ ਤੇ ਸ਼ਾਮ, ਤਿੰਨ ਟਾਈਮ ਇੱਕ ਅੱਖ 'ਚ ਦੋ ਦੋ ਬੂੰਦਾਂ ਪਾਉਣੀਆਂ। ਇੱਕ ਲੈ ਲਓ ਖਾਣ ਵਾਲੀ ਦਵਾਈ ਜਿਹੜੀ ਬਣਾਉਣੀ ਹੈ, ਇਹ ਭਈ ਪੰਸਾਰੀਆਂ ਤੋਂ ਮਿਲੂਗੀ। ਸ਼ੰਖ ਪੁਸ਼ਪੀ ਪੰਜਾਹ ਗ੍ਰਾਮ, ਬ੍ਰਹਮੀ ਬੂਟੀ ਪੰਜਾਹ ਗ੍ਰਾਮ, ਸਰਪਗੰਧਾ ਪੰਜਾਹ ਗ੍ਰਾਮ, ਚੰਦਨ ਲਾਲ ਪੰਜਾਹ ਗ੍ਰਾਮ, ਮੁਲੱਠੀ ਪੰਜਾਹ ਗ੍ਰਾਮ, ਗੁਲਾਬ ਦੇ ਫੁੱਲ ਪੰਜਾਹ ਗ੍ਰਾਮ, ਅਕਰਕਰਾ ਪੰਜਾਹ ਗ੍ਰਾਮ, ਅਸ਼ਵਗੰਧਾ ਪੰਜਾਹ ਗ੍ਰਾਮ, ਸ਼ਤਾਵਰ ਪੰਜਾਹ ਗ੍ਰਾਮ, ਰਤਨਜੋਤ ਪੰਜਾਹ ਗ੍ਰਾਮ, ਹਰੜ ਬਹੇੜਾ ਤੇ ਆਂਵਲਾ ਪੰਜਾਹ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ। ਚੰਗੀ ਤਰ੍ਹਾਂ ਪੀਸ ਕੇ ਇਹਦੇ ਵਿੱਚ ਫਿਰ ਚਾਰ ਭਸਮਾਂ ਪਾਉਣੀ ਹੈ। ਚਾਂਦੀ ਭਸਮ ਇੱਕ ਗ੍ਰਾਮ, ਤਾਂਬਾ ਭਸਮ ਦਸ ਗ੍ਰਾਮ, ਲੋਹਾ ਭਸਮ ਦਸ ਗ੍ਰਾਮ ਤੇ ਗਲੋਏ ਦਾ ਸੱਤ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਮਿਲਾ ਕੇ ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਲੈਣੀ ਹੈ, ਇੱਕ ਚਮਚ ਦਵਾਈ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ। ਦੋ ਟਾਈਮ ਇਹ ਦਵਾਈ ਲੈਣੀ ਹੈ, ਇੱਕ ਗਲਾਸ ਦੁੱਧ 'ਚ ਅੱਧਾ ਚਮਚਾ ਦੇਸੀ ਘਿਓ ਪਾ ਕੇ। ਮੈਂ ਦਾਅਵੇ ਨਾਲ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ ਤੁਹਾਨੂੰ, ਪਾਉਣ ਵਾਲੀ ਤੇ ਖਾਣ ਵਾਲੀ ਇੱਕ ਮਹੀਨਾ ਜਿੱਦੇ ਤੁਹਾਨੂੰ ਵਰਤਦਿਆਂ ਨੂੰ ਹੋ ਗਿਆ, ਕਾਲਾ ਮੋਤੀਆ ਚਿੱਟਾ ਮੋਤੀਆ ਖਤਮ। ਜਿੱਡੇ ਮਰਜ਼ੀ ਨੰਬਰ ਦੀ ਐਨਕ ਲੱਗੀ ਹੈ, ਪਹਿਲੇ ਮਹੀਨੇ 'ਚ ਲਾਹ ਕੇ ਸੁੱਟ ਦਿਓ। ਜਿੰਨੇ ਮਰਜ਼ੀ ਚੱਕਰ ਆਉਂਦੇ ਆ, ਸੂਈ 'ਚ ਧਾਗਾ ਨਹੀਂ ਪੈਂਦਾ, ਨਜ਼ਰ ਕਮਜ਼ੋਰ ਹੈ, ਪਹਿਲੇ ਮਹੀਨੇ 'ਚ ਓਕੇ। ਹਾਂ, ਚਿੱਟੇ ਮੋਤੀਏ ਵਾਲਾ ਤਿੰਨ ਮਹੀਨੇ ਵਰਤ ਲਿਓ, ਕਾਲੇ ਮੋਤੀਏ ਵਾਲਾ ਵੀ ਤਿੰਨ ਮਹੀਨੇ ਵਰਤ ਲਿਓ, ਐਨਕਾਂ ਵਾਲੇ ਵੀ ਤਿੰਨ ਮਹੀਨੇ ਵਰਤ ਲਿਓ। ਜਿਹਦੀ ਮਾੜੀ ਮੋਟੀ ਨਜ਼ਰ ਕਮਜ਼ੋਰ ਆ ਉਹਨਾਂ ਨੂੰ ਮਹੀਨਾ ਵਰਤ ਲਿਓ। ਤਿੰਨ ਮਹੀਨੇ ਦਾ ਇਹ ਨੁਕਤਾ ਹੈ, ਚੈਲੰਜ ਕਰਕੇ ਕਹਿਣਾ, ਚਿੱਟਾ ਮੋਤੀਆ ਕਾਲਾ ਮੋਤੀਆ ਖਤਮ ਕਰ ਦੇਗਾ।
ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲੈਂਚ ਪਵਾਉਣ ਦੀ ਲੋੜ ਨਹੀਂ, ਐਨਕ ਲਵਾਉਣ ਦੀ ਲੋੜ ਨਹੀਂ। ਮੈਂ ਗਰੰਟੀ ਨਾਲ ਕਹਿਣਾ, ਆਪ ਵਰਤ ਲਓ, ਨਹੀਂ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ, ਮੈਨੂੰ ਮਿਲ ਕੇ ਆਪਣਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ। ਅੱਗੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਜਾਏ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਹੋ, ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ। ਧੰਨ ਗੁਰੂ ਰਾਮਦਾਸ, ਧੰਨ ਬਾਬਾ ਸ਼੍ਰੀ ਚੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।